ਇਹ ਅ, ਆਪਣੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜਾ ਸਪੈਸ਼ਲ ਇੱਕ ਆਪਰੇਸ਼ਨ ਸਾਰੇ ਪੰਜਾਬ ਦੇ ਵਿੱਚ ਜਿਹੜੇ ਜਿੰਨੇ ਵੀ ਹੌਟਸਪੌਟ ਨੇ, ਜਿੱਥੇ ਡਰੱਗ ਜ਼ਿਆਦਾ ਵਿਕਦੀ ਹੈ ਜਾਂ ਸੇਲ ਹੁੰਦੀ ਹੈ, ਉੱਥੇ ਅ, ਅੱਜ ਸਪੈਸ਼ਲ ਸਰਚ ਅਭਿਆਨ ਕੈਸ ਆਪਰੇਸ਼ਨ ਚਲਾਇਆ ਗਿਆ ਆ, ਜਿਸ ਦੇ ਤਹਿਤ ਜਲੰਧਰ ਰੂਰਲ ਦੇ ਵਿੱਚ ਚਾਰ ਜਗ੍ਹਾ ਤੇ ਅਸੀਂ ਸਰਚ ਆਪਰੇਸ਼ਨ ਚਲਾਇਆ, ਜੋ ਇੱਕ ਭੋਗਪੁਰ 'ਚ ਅ, ਆਪਣਾ ਕਿੰਗਰਾ ਚੋ ਵਾਲਾ, ਨਕੋਦਰ 'ਚ ਸ਼ੰਕਰ ਪਿੰਡ ਹੈ, ਇੱਥੇ ਗੰਨਾ ਪਿੰਡ ਹੈ ਔਰ ਇੱਕ ਆਪਣੇ ਅ, ਬੂਟੇ ਦੀਆਂ ਛੰਨਾ ਮਹਿਤਪੁਰ ਦੇ ਵਿੱਚ ਹੈ। ਜੋ ਅਸੀਂ ਟੋਟਲ ਤਿੰਨ ਕੇਸ ਜਿਹੜੇ ਇੱਥੇ ਰਜਿਸਟਰ ਕੀਤੇ ਆ, ਬਾਕੀ ਸਾਡੀ ਸਰਚ ਅਜੇ ਚੱਲ ਰਹੀ ਹੈ। ਇਹਦਾ ਮੇਨ ਮਕਸਦ ਜਿਹੜਾ ਆ ਉਹ ਇਹ ਆ ਵੀ ਲੋਕਾਂ ਨੂੰ ਔਰ ਇਹਨਾਂ ਦੇ ਪਿੰਡ ਦੇ ਅ, ਜਿਹੜੇ ਮੋਹਤਬਾਰ ਬੰਦੇ ਨੇ, ਅਸੀਂ ਇੱਥੇ ਇਹਨਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ ਵੀ ਆਪਦੇ ਬੱਚਿਆਂ ਨੂੰ ਸਮਝਾਓ, ਡੀ ਐਡਿਕਸ਼ਨ ਸੈਂਟਰ ਸਰਕਾਰ ਨੇ ਜਿਹੜੀਆਂ ਅ, ਪਾਲਿਸੀਆਂ ਖੋਲ੍ਹੀਆਂ ਉੱਥੇ ਦਾਖਲ ਕਰਾਓ। ਪੰਜ ਗ੍ਰਾਮ ਤੋਂ ਘੱਟ ਅਗਰ ਕਿਸੇ ਤੋਂ ਅ, ਕੋਈ ਰਿਕਵਰੀ ਹੁੰਦੀ ਆ, ਚੌਂਹਠ ਏ ਦੇ ਵਿੱਚ ਇਮਿਊਨਿਟੀ ਦਿੱਤੀ ਜਾ ਸਕਦੀ ਹੈ। ਉਹ ਮੇਰੇ ਕੋਲ ਲੈ ਕੇ ਆਉਣ, ਅਸੀਂ ਉਹਨਾਂ ਨੂੰ ਦਾਖਲ ਕਰਾਵਾਂਗੇ ਔਰ ਅ, ਅਦਾਲਤ ਦੇ ਵਿੱਚ ਅਸੀਂ ਰਿਕੁਐਸਟ ਕਰਕੇ ਜਿਹੜਾ ਪਰਚਾ ਉਹ ਵਾਪਸ ਲੈ ਲਵਾਂਗੇ। ਇਸ ਤੋਂ ਇਲਾਵਾ ਦੌਰਾਨੇ ਸਰਚ ਜਿਹੜੇ ਕਈ ਬੰਦੇ ਜਿਹੜੇ ਸਮਾਨ ਲੈ ਕੇ ਆਏ ਹੁੰਦੇ ਆ, ਉਹਨੂੰ ਡਿਸਟਰੋਏ ਕਰ ਦਿੰਦੇ ਆ ਔਰ ਕਾਫੀ ਉਹਨਾਂ ਦਾ ਜਿਹੜਾ ਅ, ਆਰਥਿਕ ਨੁਕਸਾਨ ਵੀ ਹੁੰਦਾ ਆ। ਇਹ ਇਸ ਦਾ ਮੇਨ ਮਕਸਦ ਇਹੋ ਹੀ ਆ ਔਰ ਲੋਕਾਂ ਜਿਹੜੇ ਅੱਛੇ ਲੋਕ ਆ ਉਹਨਾਂ ਦੇ ਵਿੱਚ ਜਿਹੜਾ ਪੁਲਿਸ ਦਾ ਜਿਹੜਾ ਅ, ਪ੍ਰਭਾਵ ਬਣਿਆ ਰਵੇ ਵੀ ਪੁਲਿਸ ਆਉਂਦੀ ਆ, ਇਸ ਕਰਕੇ ਕੈਸ ਆਪਰੇਸ਼ਨ ਕੀਤੇ।
ਜਿੱਦਾਂ ਲੋਕਾਂ ਨੂੰ ਪਤਾ ਲੱਗਦਾ ਪ੍ਰਸ਼ਾਸਨ ਆ ਰਿਹਾ, ਲੋਕ ਲਾ ਕੇ ਘਰਾਂ ਤੋਂ ਫਰਾਰ ਹੋ ਜਾਂਦੇ, ਉਹਨਾਂ ਬਾਰੇ?
ਜਿਹੜੇ ਫਰਾਰ ਹੋ ਜਾਂਦੇ ਉਹ ਪਹਿਲਾਂ ਮੁਲਜ਼ਮ ਹੋਣਗੇ ਹੀ ਕਿਸੇ ਨਾ ਕਿਸੇ ਕੇਸ 'ਚ। ਕੋਈ ਵੀ ਮੁਲਜ਼ਮ ਜਿਹੜਾ ਅਜੇ ਤੱਕ ਬਚਿਆ ਨਹੀਂ ਹੈ ਅ, ਪੁਲਿਸ ਦੀ ਗ੍ਰਿਫਤ ਤੋਂ। ਅੱਜ ਨਹੀਂ ਤੇ ਕੱਲ੍ਹ, ਕੱਲ੍ਹ ਨਹੀਂ ਤੇ ਪਰਸੋਂ ਸਾਰੇ ਫੜੇ ਜਾਣ।
ਜਿੱਦਾਂ ਹੁਣ ਸਰ ਭੱਜ ਗਏ ਆ।
ਜਿੱਦਾਂ ਅੱਜ ਤੁਸੀਂ
ਹਾਂਜੀ, ਇਹਨਾਂ ਦੇ ਘਰਾਂ ਦੀ ਸਰਚ ਕੀਤੀ ਹੈ। ਉਸ ਤੋਂ ਬਾਅਦ ਇਹਨਾਂ ਦਾ ਅਸੀਂ ਅ, ਇਹਨਾਂ ਦਾ ਕਾਰਨ ਪੁੱਛਾਂਗੇ, ਕਿਉਂ ਗਏ ਨੇ, ਕਿੱਥੋਂ ਆਏ ਸੀ ਪਿਛਲੇ, ਇਹਨਾਂ ਦਾ ਸਾਰਾ ਟੈਲੀਫੋਨ ਜਾਂ ਟੈਕਨੀਕਲੀ ਇਹਨਾਂ ਨੂੰ ਵੈਰੀਫਾਈ ਕਰਾਂਗੇ। ਜੇ ਉਹ 'ਚ ਕੋਈ ਲੱਗਿਆ ਸਾਨੂੰ ਤੇ ਅਸੀਂ ਕਾਰਵਾਈ ਜ਼ਰੂਰ ਕਰਾਂਗੇ।
ਜਿੱਦਾਂ ਪੰਜ ਗ੍ਰਾਮ ਤੋਂ ਘੱਟ ਆ, ਉਹਨਾਂ ਨੂੰ ਕੀ ਕਿਹਾ?
ਅਸੀਂ ਉਹਨਾਂ ਨੂੰ ਜਿੰਨੇ ਵੀ ਪੰਜ ਗ੍ਰਾਮ ਤੋਂ ਘੱਟ ਪਰਚੇ ਆ, ਜੇ ਉਹ ਡੀ ਐਡਿਕਸ਼ਨ ਸੈਂਟਰ ਸਰਕਾਰੀ 'ਚ ਜਾ ਕੇ ਦਾਖਲ ਹੋ ਕੇ ਆਪਣਾ ਨਸ਼ਾ ਛੱਡਦਾ ਆ ਪੀਣਾ, ਤੇ ਉਹਦਾ ਜਿਹੜਾ ਪਰਚਾ ਉਹ ਕੈਂਸਲ ਕੀਤਾ ਜਾਂਦਾ ਚੌਂਹਠ ਏ ਦੇ ਧਾਰਾ ਦੇ ਤਹਿਤ, ਜਿਹੜਾ ਕਾਨੂੰਨੀ ਇੱਕ ਉਹਨਾਂ ਕੋਲ ਅਧਿਕਾਰ ਪ੍ਰਾਪਤ। ਇਹ ਅ, ਆਪਣੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜਾ ਸਪੈਸ਼ਲ ਇੱਕ ਆਪਰੇਸ਼ਨ ਸਾਰੇ ਪੰਜਾਬ ਦੇ ਵਿੱਚ ਜਿਹੜੇ ਜਿੰਨੇ ਵੀ ਹੌਟਸਪੌਟ ਨੇ, ਜਿੱਥੇ ਡਰੱਗ ਜ਼ਿਆਦਾ ਵਿਕਦੀ ਹੈ ਜਾਂ ਸੇਲ ਹੁੰਦੀ ਹੈ, ਉੱਥੇ ਅ, ਅੱਜ ਸਪੈਸ਼ਲ ਸਰਚ ਅਭਿਆਨ ਕੈਸ ਆਪਰੇਸ਼ਨ ਚਲਾਇਆ ਗਿਆ ਆ, ਜਿਸ ਦੇ ਤਹਿਤ ਜਲੰਧਰ ਰੂਰਲ ਦੇ ਵਿੱਚ ਚਾਰ ਜਗ੍ਹਾ ਤੇ ਅਸੀਂ ਸਰਚ ਆਪਰੇਸ਼ਨ ਚਲਾਇਆ, ਜੋ ਇੱਕ ਭੋਗਪੁਰ 'ਚ ਅ, ਆਪਣਾ ਕਿੰਗਰਾ ਚੋ ਵਾਲਾ, ਨਕੋਦਰ 'ਚ ਸ਼ੰਕਰ ਪਿੰਡ ਹੈ, ਇੱਥੇ ਗੰਨਾ ਪਿੰਡ ਹੈ ਔਰ ਇੱਕ ਆਪਣੇ ਅ, ਬੂਟੇ ਦੀਆਂ ਛੰਨਾ ਮਹਿਤਪੁਰ ਦੇ ਵਿੱਚ ਹੈ। ਜੋ ਅਸੀਂ ਟੋਟਲ ਤਿੰਨ ਕੇਸ ਜਿਹੜੇ ਇੱਥੇ ਰਜਿਸਟਰ ਕੀਤੇ ਆ, ਬਾਕੀ ਸਾਡੀ ਸਰਚ ਅਜੇ ਚੱਲ ਰਹੀ ਹੈ। ਇਹਦਾ ਮੇਨ ਮਕਸਦ ਜਿਹੜਾ ਆ ਉਹ ਇਹ ਆ ਵੀ ਲੋਕਾਂ ਨੂੰ ਔਰ ਇਹਨਾਂ ਦੇ ਪਿੰਡ ਦੇ ਅ, ਜਿਹੜੇ ਮੋਹਤਬਾਰ ਬੰਦੇ ਨੇ, ਅਸੀਂ ਇੱਥੇ ਇਹਨਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ ਵੀ ਆਪਦੇ ਬੱਚਿਆਂ ਨੂੰ ਸਮਝਾਓ, ਡੀ ਐਡਿਕਸ਼ਨ ਸੈਂਟਰ ਸਰਕਾਰ ਨੇ ਜਿਹੜੀਆਂ ਅ, ਪਾਲਿਸੀਆਂ ਖੋਲ੍ਹੀਆਂ ਉੱਥੇ ਦਾਖਲ ਕਰਾਓ।
ਪੰਜ ਗ੍ਰਾਮ ਤੋਂ ਘੱਟ ਅਗਰ ਕਿਸੇ ਤੋਂ ਅ, ਕੋਈ ਰਿਕਵਰੀ ਹੁੰਦੀ ਆ, ਚੌਂਹਠ ਏ ਦੇ ਵਿੱਚ ਇਮਿਊਨਿਟੀ ਦਿੱਤੀ ਜਾ ਸਕਦੀ ਹੈ। ਉਹ ਮੇਰੇ ਕੋਲ ਲੈ ਕੇ ਆਉਣ, ਅਸੀਂ ਉਹਨਾਂ ਨੂੰ ਦਾਖਲ ਕਰਾਵਾਂਗੇ ਔਰ ਅ, ਅਦਾਲਤ ਦੇ ਵਿੱਚ ਅਸੀਂ ਰਿਕੁਐਸਟ ਕਰਕੇ ਜਿਹੜਾ ਪਰਚਾ ਉਹ ਵਾਪਸ ਲੈ ਲਵਾਂਗੇ। ਇਸ ਤੋਂ ਇਲਾਵਾ ਦੌਰਾਨੇ ਸਰਚ ਜਿਹੜੇ ਕਈ ਬੰਦੇ ਜਿਹੜੇ ਸਮਾਨ ਲੈ ਕੇ ਆਏ ਹੁੰਦੇ ਆ, ਉਹਨੂੰ ਡਿਸਟਰੋਏ ਕਰ ਦਿੰਦੇ ਆ ਔਰ ਕਾਫੀ ਉਹਨਾਂ ਦਾ ਜਿਹੜਾ ਅ, ਆਰਥਿਕ ਨੁਕਸਾਨ ਵੀ ਹੁੰਦਾ ਆ। ਇਹ ਇਸ ਦਾ ਮੇਨ ਮਕਸਦ ਇਹੋ ਹੀ ਆ ਔਰ ਲੋਕਾਂ ਜਿਹੜੇ ਅੱਛੇ ਲੋਕ ਆ, ਉਹਨਾਂ ਦੇ ਵਿੱਚ ਜਿਹੜਾ ਪੁਲਿਸ ਦਾ ਜਿਹੜਾ ਅ, ਪ੍ਰਭਾਵ ਬਣਿਆ ਰਵੇ ਵੀ ਪੁਲਿਸ ਆਉਂਦੀ ਆ, ਇਸ ਕਰਕੇ ਕੈਸ ਆਪਰੇਸ਼ਨ ਕੀਤੇ।
ਜਿੱਦਾਂ ਲੋਕਾਂ ਨੂੰ ਪਤਾ ਲੱਗਦਾ ਪ੍ਰਸ਼ਾਸਨ ਆ ਰਿਹਾ, ਲੋਕ ਲਾ ਕੇ ਘਰਾਂ ਤੋਂ ਫਰਾਰ ਹੋ ਜਾਂਦੇ, ਉਹਨਾਂ ਨੂੰ
ਜਿਹੜੇ ਫਰਾਰ ਹੋ ਜਾਂਦੇ ਉਹ ਪਹਿਲਾਂ ਮੁਲਜ਼ਮ ਹੋਣਗੇ ਹੀ ਕਿਸੇ ਨਾ ਕਿਸੇ ਕੇਸ 'ਚ। ਕੋਈ ਵੀ ਮੁਲਜ਼ਮ ਜਿਹੜਾ ਅਜੇ ਤੱਕ ਬਚਿਆ ਨਹੀਂ ਹੈ ਅ, ਪੁਲਿਸ ਦੀ ਗ੍ਰਿਫਤ ਤੋਂ। ਅੱਜ ਨਹੀਂ ਤੇ ਕੱਲ੍ਹ, ਕੱਲ੍ਹ ਨਹੀਂ ਤੇ ਪਰਸੋਂ ਸਾਰੇ ਫੜੇ ਜਾਣਗੇ।
ਜਿੱਦਾਂ ਹੁਣ ਸਰ ਭੱਜ ਗਏ ਆ।
ਜਿੱਦਾਂ ਅੱਜ ਤੁਸੀਂ
ਹਾਂਜੀ, ਇਹਨਾਂ ਦੇ ਘਰਾਂ ਦੀ ਸਰਚ ਕੀਤੀ ਹੈ। ਉਸ ਤੋਂ ਬਾਅਦ ਇਹਨਾਂ ਦਾ ਅਸੀਂ ਅ, ਇਹਨਾਂ ਦਾ ਕਾਰਨ ਪੁੱਛਾਂਗੇ, ਕਿਉਂ ਗਏ ਨੇ, ਕਿੱਥੋਂ ਆਏ ਸੀ ਪਿਛਲੇ, ਇਹਨਾਂ ਦਾ ਸਾਰਾ ਟੈਲੀਫੋਨ ਜਾਂ ਟੈਕਨੀਕਲੀ ਇਹਨਾਂ ਨੂੰ ਵੈਰੀਫਾਈ ਕਰਾਂਗੇ। ਜੇ ਉਹ 'ਚ ਕੋਈ ਲੱਗਿਆ ਸਾਨੂੰ ਤੇ ਅਸੀਂ ਕਾਰਵਾਈ ਜ਼ਰੂਰ ਕਰਾਂਗੇ।
ਜਿੱਦਾਂ ਪੰਜ ਗ੍ਰਾਮ ਤੋਂ ਘੱਟ ਆ, ਉਹਨਾਂ ਨੂੰ ਕੀ ਕਿਹਾ?
ਅਸੀਂ ਉਹਨਾਂ ਨੂੰ ਜਿੰਨੇ ਵੀ ਪੰਜ ਗ੍ਰਾਮ ਤੋਂ ਘੱਟ ਪਰਚੇ ਆ, ਜੇ ਉਹ ਡੀ ਐਡਿਕਸ਼ਨ ਸੈਂਟਰ ਸਰਕਾਰੀ 'ਚ ਜਾ ਕੇ ਦਾਖਲ ਹੋ ਕੇ ਆਪਣਾ ਨਸ਼ਾ ਛੱਡਦਾ ਆ ਪੀਣਾ, ਤੇ ਉਹਦਾ ਜਿਹੜਾ ਪਰਚਾ ਉਹ ਕੈਂਸਲ ਕੀਤਾ ਜਾਂਦਾ ਚੌਂਹਠ ਏ ਦੇ ਧਾਰਾ ਦੇ ਤਹਿਤ, ਜਿਹੜਾ ਕਾਨੂੰਨੀ ਇੱਕ ਉਹਨਾਂ ਕੋਲ ਅਧਿਕਾਰ ਪ੍ਰਾਪਤ।